ਜਿਵੇਂ ਕਿ ਮੀਡੀਆ ਤੋਂ ਤੇ ਵੱਖ-ਵੱਖ ਅਖਬਾਰਾਂ ਤੋਂ ਖਬਰ ਆ ਰਹੀ ਹੈ ਕਿ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਕੱਲ੍ਹ ਨੂੰ ਪੰਜਾਬ ਦੇ ਦੌਰੇ 'ਤੇ ਆ ਰਹੇ ਨੇ, ਔਰ ਉਹਦੇ 'ਚ ਇਹ ਵੀ ਪਤਾ ਲੱਗ ਰਿਹਾ ਕਿ ਉਹ ਮੇਰੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਵੀ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਇਲਾਕੇ ਨੇ, ਉਹਨਾਂ ਬਾਰੇ ਵੀ ਉਹਨੂੰ ਦੇਖਣ ਵਾਸਤੇ, ਜਾਇਜ਼ਾ ਲੈਣ ਲਈ ਆ ਰਹੇ ਨੇ। ਪੰਜਾਬੀ ਹੋਣ ਦੇ ਨਾਤੇ, ਗੁਰਦਾਸਪੁਰ ਦਾ ਵਸਨੀਕ ਹੋਣ ਦੇ ਨਾਤੇ ਪ੍ਰਧਾਨ ਮੰਤਰੀ ਜੀ ਨੂੰ ਗੁਰਦਾਸਪੁਰ ਦੀ ਧਰਤੀ 'ਤੇ ਆਉਣ 'ਤੇ ਜੀ ਆਇਆਂ ਨੂੰ ਆਖਦਾ, ਪਰ ਨਾਲ ਹੀ ਇੱਕ ਉਮੀਦ ਰੱਖਦਾ ਕਿ ਪ੍ਰਧਾਨ ਮੰਤਰੀ ਜਦੋਂ ਗੁਰਦਾਸਪੁਰ ਦੀ ਧਰਤੀ 'ਤੇ ਆਉਣ ਤੇ ਉਹਨਾਂ ਦਾ ਵਿਹਾਰ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਵਰਗਾ ਹੋਣਾ ਚਾਹੀਦਾ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਪੰਜਾਬ ਦੇ ਨਾਲ ਸੈਂਟਰ ਨੇ ਹਮੇਸ਼ਾ ਵਿਤਕਰਾ ਕੀਤਾ। ਸਾਡਾ ਤਕਰੀਬਨ ਅੱਠ ਹਜ਼ਾਰ ਕਰੋੜ ਰੁਪਈਆ ਆਰ ਡੀ ਐਫ ਫੰਡ ਦਾ, ਜਿਹੜੀਆਂ ਸੜਕਾਂ ਸਾਡੀਆਂ ਗ੍ਰਾਮੀਣ ਬਣਨੀਆਂ ਚਾਹੀਦੀਆਂ ਸੀਗੀਆਂ, ਸੈਂਟਰ ਵੱਲੋਂ ਰੋਕਿਆ ਗਿਆ। ਜੀ ਐਸ ਟੀ ਦਾ ਤਕਰੀਬਨ ਪੰਜਾਹ ਹਜ਼ਾਰ ਕਰੋੜ ਰੁਪਈਆ ਜਿਹੜਾ ਬਣਦਾ ਸੀਗਾ, ਜਿਹੜਾ ਸਾਡਾ ਹੱਕ ਸੀਗਾ, ਉਹਨੂੰ ਵੀ ਅੱਜ ਤੱਕ ਅਦਾ ਨਹੀਂ ਕੀਤਾ ਗਿਆ। ਮੈਂ ਬੇਨਤੀ ਕਰੂੰਗਾ ਕਿ ਸਾਡਾ ਜ਼ਿਲ੍ਹਾ ਬਾਰਡਰ 'ਤੇ ਹੋਣ ਕਰਕੇ ਹਮੇਸ਼ਾ, ਭਾਵੇਂ ਉਹ ਪਾਕਿਸਤਾਨ ਹਿੰਦੁਸਤਾਨ ਦੀ ਲੜਾਈ ਹੋਵੇ, ਭਾਵੇਂ ਹੜ੍ਹਾਂ ਦਾ ਪ੍ਰਕੋਪ ਹੋਵੇ, ਗੁਰਦਾਸਪੁਰ ਜ਼ਿਲ੍ਹਾ ਹਮੇਸ਼ਾ ਮੋਹਰੇ ਹੋ ਕੇ ਇਹਨਾਂ ਦੋਵਾਂ ਦੀ ਮਾਰ ਖਾਂਦਾ। ਔਰ ਇਸ ਵਾਰੀ ਵੀ ਸੈਂਤੀ ਸਾਲਾਂ ਬਾਅਦ ਦੁਬਾਰਾ ਇਹ ਜਿਹੜੇ ਹੜ੍ਹ ਆਏ ਨੇ, ਜਿਹਨੇ ਗੁਰਦਾਸਪੁਰ ਜ਼ਿਲ੍ਹੇ ਦਾ ਬਹੁਤ ਵੱਡਾ ਹਿੱਸਾ ਪ੍ਰਭਾਵਿਤ ਕੀਤਾ। ਸਾਡੇ ਲੋਕਾਂ ਦੀ ਭਾਵੇਂ ਉਹ ਫਸਲਾਂ ਦੀ ਗੱਲ ਹੋਵੇ, ਭਾਵੇਂ ਉਹ ਘਰਾਂ ਦੀ ਗੱਲ ਹੋਵੇ, ਭਾਵੇਂ ਪਸ਼ੂਆਂ ਦੀ ਗੱਲ ਹੋਵੇ, ਭਾਵੇਂ ਜਾਨੀ ਨੁਕਸਾਨ ਦੀ ਗੱਲ ਹੋਵੇ, ਸਾਰੇ ਪਾਸਿਓਂ ਸਾਡੇ ਜ਼ਿਲ੍ਹਾ ਪ੍ਰਭਾਵਿਤ ਹੋਇਆ। ਮੈਂ ਬੇਨਤੀ ਕਰੂੰਗਾ ਪ੍ਰਧਾਨ ਮੰਤਰੀ ਜੀ, ਇਸ ਹੜ੍ਹ ਨੂੰ ਆਏ ਅੱਜ ਕਈ ਦਿਨ ਹੋ ਗਏ, ਪਰ ਤੁਹਾਡੇ ਵੱਲੋਂ ਕੋਈ ਕੰਕਰੀਟ ਬਿਆਨ ਜਾਂ ਟਵੀਟ ਇਸ ਹੜ੍ਹਾਂ ਦੇ ਬਾਰੇ, ਲੋਕਾਂ ਦੀ ਮੁਸ਼ਕਲਾਂ ਬਾਰੇ ਨਹੀਂ ਕੀਤਾ ਗਿਆ। ਤੁਹਾਡੇ ਸੈਂਟਰ ਦੇ ਵਜ਼ੀਰ ਸਾਹਿਬ ਚੱਕਰ ਵੀ ਲਾ ਕੇ ਗਏ, ਜ਼ਮੀਨੀ ਹਕੀਕਤ ਵੀ ਦੇਖ ਕੇ ਗਏ, ਪਰ ਉਹਨਾਂ ਵੱਲੋਂ ਵੀ ਕਿਸੇ ਕਿਸਮ ਦਾ ਐਲਾਨ ਨਹੀਂ ਹੋਇਆ। ਸੋ ਮੈਂ ਆਸ ਕਰਦਾ ਤੁਸੀਂ ਕੱਲ੍ਹ ਆ ਰਹੇ ਹੋ, ਫਿਰ ਇੱਕ ਪੰਜਾਬ ਦੀ ਉਸ ਪਰੰਪਰਾਵਾਂ ਨੂੰ ਕਾਇਮ ਰੱਖਦਾ ਹੋਇਆ ਤੁਹਾਨੂੰ ਜੀ ਆਇਆਂ ਨੂੰ ਵੀ ਕਹਿੰਦੇ ਆ, ਪਰ ਇੱਕ ਗੱਲ ਦਾ ਖਿਆਲ ਰੱਖਿਓ ਕਿ ਪੰਜਾਬ।